ਜਿਹੜੇ ਵਿਰੋਧੀ ਪਾਰਟੀਆਂ ਵਾਲੇ ਨੇ ਕੂੜ ਪ੍ਰਚਾਰ ਵੀ ਕਰਨਗੇ, ਬੜਾ ਕੁਝ ਝੂਠਾ ਸੱਚਾ ਅਸਲੀ ਨਕਲੀ ਬੜਾ ਕੁਝ ਪੇਸ਼ ਕਰਨਗੇ। ਖਾਸ ਤੌਰ ਤੇ ਉਹ ਜਿਨ੍ਹਾਂ ਦੀਆਂ ਕੁਰਸੀਆਂ ਖੋਹ ਕੇ ਤੁਸੀਂ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਕੁਰਸੀਆਂ ਤੇ ਬਿਠਾਇਆ, ਉਹ ਬਹੁਤ ਤੜਫੀ ਜਾਂਦੇ ਨੇ ਕਿ ਕਦੋਂ ਇਹ ਸਾਨੂੰ ਕੁਰਸੀਆਂ ਵਾਪਸ ਮਿਲਣ। ਕੋਈ ਕਹਿੰਦਾ ਸੈਮੀ ਫਾਈਨਲ ਹੈ ਸਤਾਈ ਦਾ, ਕੋਈ ਕਹਿੰਦਾ ਕੁਆਟਰ ਫਾਈਨਲ ਹੈ। ਇਹ ਵੀਰੋ ਖੇਡ ਹੀ ਸਮਝਦੇ ਆ, ਇਹ ਇਹ ਰਾਜਨੀਤੀ ਨੂੰ ਖੇਡ ਸਮਝਦੇ, ਖੇਡ। ਇਹ ਕੁਆਟਰ ਫਾਈਨਲ, ਸੈਮੀ ਫਾਈਨਲ, final ਇਹ ਖੇਡਾਂ 'ਚ ਹੁੰਦਾ ਹੁੰਦਾ, ਕਬੱਡੀ 'ਚ ਹੁੰਦਾ, ਹਾਕੀ 'ਚ ਹੁੰਦਾ, ਕ੍ਰਿਕਟ 'ਚ ਹੁੰਦਾ, ਪਰ ਰੋਜ਼ ਦੇਖਦੇ ਆ ਫਲਾਨੀ ਟੀਮ ਸੈਮੀ ਫਾਈਨਲ 'ਚ ਪਹੁੰਚ ਗਈ, ਫਲਾਨੀ। ਇਹ ਖੇਡਦੇ ਆ, ਤੁਹਾਡੇ ਨਾਲ ਖੇਡਦੇ ਆ ਇਹ, ਜਦ ਕਿ ਹੈਗਾ ਇਹ ਮਤਦਾਨ, ਮਤ ਅਕਲ ਦਾਨ, ਅਕਲ ਦਾ ਦਾਨ ਕਰਨਾ ਤੁਸੀਂ ਬਟਨ ਦੱਬ ਕੇ ਕਿ ਮੇਰੀ ਅਕਲ ਮੁਤਾਬਕ ਆਹ ਬੰਦਾ ਸਾਡੇ ਪਰਿਵਾਰ ਦਾ ਤੇ ਸਾਡੇ ਪੰਜਾਬ ਦਾ ਤੇ ਸਾਡੇ ਇਲਾਕੇ ਦਾ ਭਵਿੱਖ ਦਾ ਰਚੇਤਾ ਹੋਵੇ। ਇਹ ਮਤਦਾਨ ਕਹਿੰਦੇ ਇਹਨੂੰ। ਇਹ ਕਹਿੰਦੇ ਸੈਮੀਫਾਈਨਲ ਹੈ, ਇਹ ਕਹਿੰਦੇ ਤਾਂ ਹੁਣ ਫਾਈਨਲ ਹੈ ਹੁਣ। ਅੱਛਾ, ਸੈਮੀਫਾਈਨਲ ਹਾਰ ਕੇ ਫਿਰ ਕਹਿਣਗੇ ਨਹੀਂ ਮੈਂ ਤਾਂ ਨਹੀਂ ਕਿਹਾ ਸੀ ਸੈਮੀਫਾਈਨਲ, ਮੈਂ ਤਾਂ ਉਹੀ ਕਿਹਾ ਸੀ। ਮੁੱਕਰਨ 'ਚ ਵੀ ਬੜੇ ਮਾਹਰ ਹੈ। ਬੜੇ ਦੁੱਖ ਝੱਲਿਆ ਇਸ ਇਲਾਕੇ ਨੇ। ਮੈਂ ਉਦੋਂ ਛੋਟਾ ਹੁੰਦਾ ਸੀ, ਨਵੇਂ ਨਵੇਂ ਹਜੇ ਅਖਬਾਰ ਪੜ੍ਹਨ ਲੱਗੇ ਸੀ ਤਾਂ ਇਸ ਇਲਾਕੇ ਦੀਆਂ ਖਬਰਾਂ ਆਉਂਦੀਆਂ ਹੁੰਦੀਆਂ ਸੀ। ਇਹੋ ਜਿਹੇ ਵੀ ਘਰ ਨੇ ਜਿੱਥੇ ਇੱਕ ਦਿਨ 'ਚ ਦੋ ਦੋ ਲਾਸ਼ਾਂ ਉੱਠੀਆਂ ਨੇ, ਮੁੰਡਾ ਪੁਲਿਸ 'ਚ, ਦੂਜਾ ਭਾਈ ਲਹਿਰ 'ਚ, ਉਹਨਾਂ ਨੇ ਉਹ ਮਾਰਤਾ, ਉਹਨਾਂ ਨੇ ਉਹ ਮਾਰਤਾ, ਦੋ ਲਾਸ਼ਾਂ ਉੱਠੀਆਂ। ਮਾਂ ਦੇ ਤਾਂ ਦੋ ਪੁੱਤ ਉੱਠੇ। ਮਾਵਾਂ ਥੋੜੀ ਨਾ ਮਾਂ ਇੰਜੀਨੀਅਰ ਜੰਮਦੀ ਹੈ, ਨਾ ਮਾਂ ਲੀਡਰ ਜੰਮਦੀ ਹੈ, ਨਾ ਮਾਂ ਪੁਲਿਸ ਅਫਸਰ ਜੰਮਦੀ ਹੈ, ਨਾ ਮਾਂ ਕੋਈ ਮਿਲੀਟੈਂਟ ਜਾਂ ਅੱਤਵਾਦੀ ਜਾਂ ਕੋਈ ਬਦਮਾਸ਼ ਜਾਂ ਗੈਂਗਸਟਰ ਮਾਂ ਨਹੀਂ ਜੰਮਦੀ, ਮਾਂ ਪੁੱਤ ਜੰਮਦੀ ਹੈ। ਇਹ ਬਣਾਉਂਦੇ ਆ, ਇਹ ਬਣਾਉਂਦੇ ਰਹੇ ਆ ਸਾਨੂੰ ਗੈਂਗਸਟਰ, ਇਹ ਬਣਾਉਂਦੇ ਰਹੇ ਆ ਸਾਨੂੰ ਬਾਗੀ, ਇਹ ਬਣਾਉਂਦੇ ਰਹੇ ਆ। ਇਹ ਆਪਦੇ ਵਾਸਤੇ ਵਰਤ ਕੇ ਮੁੜ ਕੇ ਛੱਡ ਦਿੰਦੇ ਸੀ। ਬਹੁਤ ਕੁਝ ਭੁਗਤ ਲਿਆ ਇਸ ਇਲਾਕੇ ਨੇ। ਘਰ ਘਰ ਪਰਚੇ ਨੇ, ਘਰ ਘਰ ਪਰਚੇ ਨੇ। ਆ ਹੁਣ ਕਿਤੇ ਸਾਹ ਆਇਆ ਵੀ ਸਾਢੇ ਤਿੰਨ ਸਾਲ ਤੋਂ ਕੋਈ ਪਰਚਾ ਨਜਾਇਜ਼ ਨਹੀਂ ਹੋਇਆ। ਨਹੀਂ ਤਾਂ ਅਕਾਲੀਆਂ ਦੀ ਸਰਕਾਰ ਆ ਗਈ, ਕਾਂਗਰਸੀ ਸਰਪੰਚ ਅੰਦਰ, ਕਾਂਗਰਸ ਦੀ ਸਰਕਾਰ ਆ ਗਈ, ਉਹ ਬਾਹਰ, ਅਕਾਲੀ ਵਾਲੇ ਅੰਦਰ। ਹੁਣ ਤਾਂ ਨਹੀਂ ਕੋਈ ਅੰਦਰ ਹੋਇਆ ਨਾ।
ਹੁਣ ਤਾਂ ਨਹੀਂ ਹੋਇਆ ਨਾ ਕੋਈ? ਸੱਚ ਦੱਸ ਦਿਓ। ਅਸੀਂ ਪੁਲਿਸ ਨੂੰ ਕਿਹਾ ਹੋਇਆ, ਕਿਹੜੇ ਕੰਮਾਂ 'ਚ ਪੈ ਗਏ ਯਾਰ ਤੁਸੀਂ, ਆਹੀ ਕੰਮਾਂ 'ਚ ਪੈ ਗਏ। ਪੁਲਿਸ ਖੁਸ਼ ਹੈ, ਕਹਿੰਦੇ ਸਾਨੂੰ ਕੋਈ ਫੋਨ ਨਹੀਂ ਆਉਂਦਾ ਜੀ ਹੁਣ ਵੀ ਇਹਨੂੰ ਚੱਕ ਕੇ ਅੰਦਰ ਕਰ ਦਿਓ, ਇਹਨੂੰ ਬਾਹਰ ਕਰ ਦਿਓ, ਆਹ ਆਪਣਾ ਬੰਦਾ, ਉਹਨਾਂ ਦਾ ਬੰਦਾ, ਆਹ ਕਾ ਚੱਕਰਾਂ 'ਚ ਪੈ ਗਏ। ਇਹ ਰਾਜਨੀਤੀਆਂ ਨੇ। ਕੋਈ ਬਿਜਲੀ ਦੀ ਗੱਲ ਕੀਤੀ ਕਿਸੇ ਨੇ? ਕਿਸੇ ਨੇ ਸੜਕਾਂ ਦੀ ਗੱਲ ਕੀਤੀ? ਕਿਸੇ ਨੇ ਸਕੂਲਾਂ ਦੀ ਗੱਲ ਕੀਤੀ? ਕਿਸੇ ਨੇ ਹਸਪਤਾਲਾਂ ਦੀ, ਕਾਲਜਾਂ ਦੀ, ਯੂਨੀਵਰਸਿਟੀਆਂ ਦੀ ਗੱਲ ਕੀਤੀ? ਨਾ। ਹੁਣ ਇੱਧਰ ਨੂੰ ਲੱਗ ਜਾਓ ਜੀ, ਹੁਣ ਇੱਧਰ ਨੂੰ ਲੱਗ ਜਾਓ ਜੀ। ਬੜੀ ਮੁਸ਼ਕਲ ਨਾਲ ਗੱਡੀ ਲੀਹ ਤੇ ਚੜ੍ਹੀ ਹੈ, ਟਾਈਮ ਤਾਂ ਲੱਗ ਗਿਆ। ਪਚੱਤਰ ਸਾਲਾਂ ਤਾਣਾ ਬਾਣਾ ਉਲਝਿਆ ਹੋਇਆ, ਉਹਨੂੰ ਦੋ ਤਿੰਨ ਸਾਲਾਂ 'ਚ ਸੁਲਝਾਉਣਾ ਮੁਸ਼ਕਲ ਹੁੰਦਾ, ਪਰ ਜੇ ਕੋਸ਼ਿਸ਼ਾਂ ਕਰੀਏ, ਜੇ ਨੀਅਤ ਸੱਚੀ ਹੋਵੇ, ਤਾਂ ਧੰਨੇ ਭਗਤ ਨੇ ਪੱਥਰ ਨੂੰ ਵੀ ਰੋਟੀ ਖਵਾਤੀ ਸੀ, ਨੀਅਤ ਸੱਚੀ ਸੀ ਉਹਦੀ। ਨਲਕਾ ਗੇੜਦੇ ਆਪਾਂ, ਥੱਲੇ ਫਰਸ਼ ਹੁੰਦਾ ਪੱਥਰ ਦਾ, ਉਹ ਬਾਰ-ਬਾਰ ਗੇੜਦੇ ਆ, ਹਰ ਰੋਜ਼ ਗੇੜਦੇ ਆ, ਇੱਕੋ ਧੁਨ 'ਚ ਲੱਗਿਆ ਰਹਿੰਦਾ ਨਲਕਾ, ਉਹਦੀ ਧਾਰ ਇੱਕੋ ਜਗ੍ਹਾ ਤੇ ਪੈਂਦੀ ਰਹਿੰਦੀ ਹੈ, ਪੱਥਰ ਦੇ ਵਿੱਚ ਟੋਆ ਪਾ ਦਿੰਦਾ ਉਹ ਪਾਣੀ। ਐਸੇ ਗੱਲ ਤੇ ਚੱਲਣਾ ਪਊਗਾ ਆਪਾਂ ਨੂੰ। ਇਹ ਛੇਤੀ ਛੇਤੀ ਇਹ ਰੱਸੀਆਂ ਜਲ ਗਈਆਂ, ਵੱਟ ਨਹੀਂ ਹਜੇ ਗਏ ਇਹਨਾਂ ਦੇ। ਜੇ ਆਪਾਂ ਸੱਪ ਮਾਰਦੇ ਆ ਨਾ, ਆਪਾਂ ਪਿੰਡਾਂ ਵਾਲਿਆਂ ਵਾਹ ਪੈਂਦਾ ਰਹਿੰਦਾ ਖੇਤਾਂ 'ਚ ਸੱਪਾਂ ਨਾਲ। ਹੁਣ ਥੋੜਾ ਜਿਹਾ ਘਟਿਆ ਹੋਇਆ ਕਿਉਂਕਿ ਦਿਨੇ ਬਿਜਲੀ ਆਉਣ ਲੱਗ ਗਈ, ਨਹੀਂ ਤਾਂ ਰਾਤ ਨੂੰ ਸੱਪਾਂ ਦੀਆਂ ਸਿਰੀਆਂ ਮਿੱਧਦੇ ਫਿਰਦੇ ਰਹਿੰਦੇ ਸੀ। ਸੱਪ ਕਿਹੜੇ ਪਾਸਿਓਂ ਮਰਦਾ ਜੀ? ਸਿਰ ਵਾਲੇ ਪਾਸੋਂ। ਤੇ ਸਿਰ ਵੀ ਜਿੰਨਾ ਮਰਜ਼ੀ ਤੁਸੀਂ ਨੱਪ ਦੋ, ਪਰ ਸੱਪ ਪੰਜ ਸੱਤ ਮਿੰਟ ਪੂਛ ਤਾਂ ਹਿਲਾਉਂਦਾ ਹੀ ਰਹਿੰਦਾ ਹੈ। ਉਹਨੂੰ ਆਪਾਂ ਕਹਿੰਦੇ ਵਿਸ਼ ਘੋਲਦਾ। ਇਹ ਹਜੇ ਵਿਸ਼ ਘੋਲੀ ਜਾਂਦੇ ਆ, ਹਜੇ ਐ ਹੱਲੀ ਜਾਂਦੀ ਆ ਬਾਜਵੇ ਹੋਰਾਂ ਦੀਆਂ ਪੂਛਾਂ। ਆ ਗਿਆਰਾਂ ਨਵੰਬਰ ਨੂੰ ਝਾੜੂ ਵਾਲਾ ਬਟਨ ਦੱਬ ਦਿਓ, ਪੂਛ ਜਿਹੜੀ ਐ ਐ ਕਰਦੀ ਐ, ਐ ਖੜ ਜੂ। ਉਹ ਤੋਂ ਬਾਅਦ ਫਿਰ ਟੋਆ ਪੱਟ ਕੇ ਦੱਬ ਦਿਓ ਬਸ। ਉਹ ਤੋਂ ਬਾਅਦ ਤਾਂ ਫਿਰ ਟੋਆ ਪੱਟ ਕੇ ਦੱਬ ਹੀ ਦਿੰਨੇ ਆਪਾਂ ਨਾਗ ਦੇਵਤਾ ਨੂੰ। ਇਹ ਬਹੁਤ ਜ਼ਹਿਰੀਲੇ ਨੇ। ਇਹਨਾਂ ਨੇ ਸਾਡੀਆਂ ਜਵਾਨੀ ਦੀਆਂ ਨਸਾਂ ਦੇ ਵਿੱਚ, ਨਾੜਾਂ ਦੇ ਵਿੱਚ ਚਿੱਟਾ ਵਾੜਿਆ ਇਹਨਾਂ ਨੇ। ਇਹਨਾਂ ਨੇ ਸਾਡੇ ਮੁਕੱਦਸ ਸਥਾਨ, ਸਾਡੇ ਪਵਿੱਤਰ ਸਥਾਨਾਂ 'ਚ ਬੰਬ ਧਮਾਕੇ, ਗੋਲੀਆਂ, ਬਰੂਦ ਵਾੜਿਆ ਇਹਨਾਂ ਨੇ।
ਉਹ ਇੱਕ ਕਿਸੇ ਕਵੀ ਨੇ ਲਿਖਿਆ, ਕਹਿੰਦਾ ਇਹ ਕਹਿ ਕੇ, ਇਹਨਾਂ ਤੇ ਲਿਖਿਆ ਹੋਣਾ ਆ ਜਿਹੜੇ ਫਿਰਦੇ ਆ ਅਕਾਲੀ ਦਲ ਵਾਲੇ, ਆ ਬੀਜੇਪੀ ਵਾਲੇ, ਆ ਕਾਂਗਰਸ ਵਾਲੇ, ਇਹਨਾਂ ਨੇ ਲਿਖ ਇਹਨਾਂ ਬਾਰੇ ਲਿਖਿਆ ਹੋਣਾ ਕਿ ਇਹ ਕਹਿ ਕੇ ਪਟਾਰੀ ਵਿੱਚ ਪਾ ਲਿਆ ਸੱਪਾਂ ਨੂੰ ਸਪੇਰੇ ਨੇ, ਇਹ ਕਹਿ ਕੇ ਪਟਾਰੀ ਵਿੱਚ ਬੰਦ ਕਰ ਲਿਆ ਸੱਪਾਂ ਨੂੰ ਸਪੇਰੇ ਨੇ, ਕਿ ਇਨਸਾਨਾਂ ਨੂੰ ਡੰਗਣ ਵਾਸਤੇ ਤਾਂ ਅੱਜ ਕੱਲ ਇਨਸਾਨ ਹੀ ਬਥੇਰੇ ਨੇ। ਇਹ ਬੰਦਾ ਖਾ ਕੇ ਡਕਾਰ ਨਹੀਂ ਮਾਰਦੇ ਬਾਬਿਓ। ਆਪਾਂ ਇੱਕ ਰੋਟੀ ਵੱਧ ਖਾ ਜਾਈਏ, ਡਾਕਟਰ ਤੋਂ ਹਾਜਮੋਲਾ ਦੀ ਦਵਾਈ ਲੈਣੀ ਪੈਂਦੀ ਹੈ। ਇਹ ਉਹ ਨੇ ਆ ਭਾਜਪਾ ਵਾਲੇ ਤਾਂ ਪਾਰਟੀਆਂ ਖਾਂਦੇ ਆ, ਉਹ ਚੌਟਾਲੇ ਦੀ ਪਾਰਟੀ ਖਾ ਗਏ, ਊਧਵ ਠਾਕਰੇ ਦੀ ਪਾਰਟੀ ਖਾ ਗਏ, ਸ਼ਰਦ ਪਵਾਰ ਦੀ ਪਾਰਟੀ ਖਾ ਗਏ, ਉੜੀਸਾ ਵਾਲੇ ਨਵੀਨ ਪਟਨਾਇਕ ਦੀ ਪਾਰਟੀ ਖਾ ਗਏ। ਇਹ ਸਰਾਲ ਹੈ, ਸਾਹ ਪੀਂਦੇ ਆ, ਪਤਾ ਨਹੀਂ ਲੱਗਣ ਦਿੰਦੇ। ਹੁਣ ਗਲ ਚ ਪਾਈ ਬੈਠੇ ਆ ਬਲੇਟਾਂ ਨਤੀਸ਼ ਕੁਮਾਰ ਦੇ, ਲੈ ਉਹਨੂੰ ਖਾਣਗੇ, ਦੇਖਿਓ ਤੁਸੀਂ ਹੁਣ। ਸੋ ਇਹਨਾਂ ਤੋਂ ਬਚਿਓ, ਇਹ ਪਤਾ ਨਹੀਂ ਲੱਗਣ ਦਿੰਦੇ। ਜਿਹੜਾ ਇਹਨਾਂ ਦੇ ਨਾਲ ਲੱਗ ਗਿਆ ਮੁੜ ਕੇ ਨਹੀਂ ਲੱਭਦਾ ਉਹ। ਇੱਕੋ ਹੀ ਤੁਹਾਡੇ ਆਪਦੇ ਬੰਦਿਆਂ ਦੀ ਪਾਰਟੀ ਹੈ ਆਮ ਆਦਮੀ ਪਾਰਟੀ। ਆਪਾਂ ਨੂੰ ਕੀ ਲੋੜ ਸੀ ਬਈ ਇੱਧਰ ਆਉਣ ਦੀ? ਇਹਨਾਂ ਨਾਲ ਚੱਲੀ ਜਾਂ ਜੇ ਚੱਜ ਦੇ ਨਿਕਲੇ ਹੁੰਦੇ, ਮੈਂ ਤਾਂ ਵਿਧਾਨ ਸਭਾ 'ਚ ਵੀ ਕਹਿਤਾ ਸੀ, ਜੇ ਚੱਜ ਦੇ ਨਿਕਲੇ ਹੁੰਦੇ ਸਾਨੂੰ ਲੋੜ ਕੀ ਸੀ ਇੱਥੇ ਆਉਣ ਦੀ? ਅਸੀਂ ਤਾਂ ਆਪਦਾ ਆਪਦਾ ਕੰਮ ਕਰੀ ਜਾਂਦੇ ਸੀ ਸਾਰੇ। ਫਿਰ ਅੱਕ ਕੇ ਆਇਆ ਨਾ, ਮੱਛੀ ਪੱਥਰ ਚੱਟ ਕੇ ਮੁੜਦੀ ਹੈ, ਪੰਜਾਬੀ ਮੱਛੀ ਥੋੜੀ ਜਿਹੀ ਜਿੱਦਣ ਹੈ, ਉਹ ਦੋ ਚਾਰ ਟੱਕਰਾਂ ਮਾਰ ਕੇ ਮੁੜ ਆਊਗੀ। ਮੁੜਨਾ ਤਾਂ ਮੱਛੀ ਨੂੰ ਹੀ ਪੈਂਦਾ, ਪੱਥਰ ਨੂੰ ਕੋਈ ਫਰਕ ਨਹੀਂ ਪੈਂਦਾ ਜੀ। ਸੋ ਮੁੜਿਆ ਏ ਤੁਸੀਂ ਤਾਂ ਹੁਣ ਇਹਨਾਂ ਨੂੰ ਦੁੱਖ ਹੋ ਗਿਆ ਕਿ ਇਹ ਕੀ ਹੋ ਗਿਆ ਯਾਰ, ਆਪਣੇ ਜਾਲ 'ਚ ਤਾਂ ਕੋਈ ਵੀ ਨਹੀਂ ਫਸਿਆ। ਜਾਲ ਤਾਂ ਲਾਏ ਹੋਏ ਸੀ ਇਹਨਾਂ ਨੇ ਮੱਛੀਆਂ ਤੇ, ਪਰ ਫਸਿਆ ਨਹੀਂ ਕੋਈ। ਹੁਣ ਇਲਜ਼ਾਮ ਤੇ ਇਲਜ਼ਾਮ ਉਹ ਕਰ ਦਿਆਂਗੇ ਉਹ ਕਰ- ਮੈਂ ਹੈਰਾਨ ਆ ਇਹਨਾਂ ਬੰਦਿਆਂ ਤੋਂ। ਮਤਲਬ ਕਹਿੰਦਾ ਖੇਤਰੀ ਪਾਰਟੀ ਹੈ। ਸੁਖਬੀਰ ਬਾਦਲ ਜੀ ਕਹਿੰਦੇ ਆ ਕਿ ਜਦੋਂ ਮੈਂ ਜਿੱਧਰ ਵੀ ਜਾਣਾ ਸਾਰਾ ਕੁਝ ਬਾਦਲ ਸਾਹਿਬ ਨੇ ਕਰਵਾਇਆ ਹੋਇਆ, ਜਿੱਧਰ ਵੀ ਮੈਂ ਦੇਖਦਾ ਮੰਡੀਆਂ ਬਾਦਲ ਸਾਹਿਬ ਨੇ ਬਣਾਤੀਆਂ, ਆ ਜਿਹੜੀਆਂ ਸੜਕਾਂ ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਦੀ ਸੋਚ ਹੈ, ਨਰੇਗਾ ਵਾਲੇ ਕੰਮ ਕਰੀ ਜਾਂਦੇ ਵੱਡੇ ਬਾਦਲ ਸਾਹਿਬ ਦੀ ਸੋਚ ਹੈ, ਆ ਜਿਹੜੀਆਂ ਫਸਲਾਂ ਖੜੀਆਂ ਨੇ ਝੋਨਾ ਸਭ ਬਾਦਲ ਸਾਹਿਬ ਦੀ ਸੋਚ ਹੈ। ਮੈਂ ਕਿਹਾ ਜਦੋਂ ਬਰਗਾੜੀ ਵਿੱਚ ਦੀ ਲੰਘਦਾ ਉਦੋਂ ਨੀਂਦ ਆ ਜਾਂਦੀ ਹੈ, ਜਦੋਂ ਕੋਟਕਪੂਰੇ ਵਿੱਚ ਦੀ ਲੰਘਦਾ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਤੇ ਪਾਣੀ ਦੀਆਂ ਬਾਛੜਾਂ ਮਾਰੀਆਂ ਸੀ, ਗੋਲੀਆਂ ਚਲਾਈਆਂ ਸੀ, ਉਦੋਂ ਬਹਿਬਲ ਕਲਾਂ ਵਿੱਚ ਦੀ ਲੰਘਦਾ ਉਦੋਂ ਅੱਖਾਂ ਮੀਚ ਜਾਂਦੇ, ਉਹ ਵੀ ਬਾਦਲ ਸਾਹਿਬ ਨੇ ਕਰਾਇਆ ਸੀ ਕੰਮ।